ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਆਪਾਂ ਇੱਕ ਇਹੋ ਜਿਹੇ ਪਿੰਡ ਪਹੁੰਚੇ ਜਿੱਥੋਂ ਦਾ ਕਿ ਮਿਸਤਰੀ ਆ ਬਹੁਤ ਮਸ਼ਹੂਰ ਆ, ਤੇ ਆਪਾਂ ਉਹ ਬਾਈ ਦੀ ਵਰਕਸ਼ਾਪ ਤੇ ਪਹੁੰਚਾਂਗੇ ਤੇ ਬਾਈ ਨਾਲ ਜਾ ਕੇ ਕਰਾਂਗੇ ਗੱਲਬਾਤ, ਜਿਹਦੇ ਕਿ ਬਾਈ ਦੇ ਕੰਮ ਦੀਆਂ ਤਾਰੀਫਾਂ ਹੁੰਦੀਆਂ ਬਹੁਤ ਦੂਰ ਦੂਰ ਤੱਕ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਐਮਪੀ ਤੱਕ ਬਾਈ ਦਾ ਸਮਾਨ ਜਾਂਦਾ ਬਣ ਕੇ। ਤੇ ਬਾਈ ਦੇ ਆਪਾਂ ਪਿੰਡ ਪਹੁੰਚੇ ਹਾਂ। ਪਿੰਡ ਹੈਗਾ ਰਾਮਨਗਰ, ਇਹ ਬੱਸ ਸਟੈਂਡ ਆ ਰਾਮਨਗਰ ਦਾ। ਤੇ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ ਜਾ ਕੇ ਬਾਈ ਦੀ ਸ਼ਾਪ ਤੇ, ਬਾਈ ਦੀ ਵਰਕਸ਼ਾਪ ਤੇ। ਤੇ ਆਹ ਸੜਕ ਜਾਂਦੀ ਹੈ ਬਾਈ ਦੀ ਵਰਕਸ਼ਾਪ ਨੂੰ, ਤੇ ਬਾਈ ਨਾਲ ਜਾ ਕੇ ਵਰਕਸ਼ਾਪ ਤੇ ਕਰਦੇ ਹਾਂ ਗੱਲਬਾਤ। ਤੇ ਬਾਈ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਬਾਈ ਦਾ ਆਪਾਂ ਨੰਬਰ ਵੀ ਲਵਾਂਗੇ, ਤਾਂ ਬਾਈ ਦਾ ਐਡਰੈਸ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਤੇ ਆਹ ਵੱਡੀ ਸੜਕ ਆ ਗਈ ਸਾਹਮਣੇ, ਇਧਰਲੇ ਪਾਸੇ ਮੌੜ ਮੰਡੀ ਰਹਿ ਗਿਆ ਬੱਸ ਸਟੈਂਡ ਤੋਂ, ਤੇ ਇੱਧਰ ਰਹਿ ਗਿਆ ਰਾਮਪੁਰਾ, ਮੌੜ ਰਾਮਪੁਰਾ ਵਾਲੀ ਸੜਕ ਤੇ ਪਿੰਡ ਹੈ ਰਾਮਨਗਰ। ਬਾਈ ਮੜਿਆ ਹੋਇਆ ਕੰਮ ਕਰਨਾ, ਬਾਈ ਨੂੰ ਕੁਛ ਨਹੀਂ ਪਤਾ। ਬਾਈ ਪਹੁੰਚ ਗਏ ਆਪਾਂ ਬਾਈ ਦੀ ਵਰਕਸ਼ਾਪ ਤੇ, ਤੇ ਬਾਈ ਦਿਖਾਉਣੇ ਆ, ਬਾਈ ਦਾ ਕੰਮਕਾਰ ਦਿਖਾਉਣੇ ਆ ਤੁਹਾਨੂੰ ਵੀ ਕਿਹੋ ਜਿਹਾ ਕੰਮਕਾਰ ਕਰਦਾ ਬਾਈ। ਆਪਾਂ ਪਹੁੰਚੇ ਬਾਈ ਜਗਰੂਪ ਕੋਲੇ, ਜੋ ਕਿ ਟਰਾਲੀਆਂ ਦਾ ਮਸ਼ਹੂਰ ਮਿਸਤਰੀ ਮੰਨਿਆ ਜਾਂਦਾ ਪੂਰਾ, ਜਿਹਦੀਆਂ ਟਰਾਲੀਆਂ ਜਾਂਦੀਆਂ ਯੂਪੀ, ਐਮਪੀ, ਰਾਜਸਥਾਨ, ਪੰਜਾਬ ਤੇ ਹਰਿਆਣੇ 'ਚ ਤਾਂ ਜਾਣਗੀਆਂ ਹੀ ਜਾਣਗੀਆਂ, ਦੂਰ ਦੂਰ ਤੱਕ ਬਾਈ ਦੀਆਂ ਟਰਾਲੀਆਂ ਜਾਂਦੀਆਂ ਨੇ। ਤੇ ਬਾਈ ਦਾ ਕੰਮਕਾਰ ਤੁਹਾਨੂੰ ਵਿਖਾਵਾਂਗੇ, ਕਿਉਂਕਿ ਬਾਈ ਯਾਰ ਜਿਹੜੀ ਬੁੱਧਵਾਰ ਤੇ ਟਰਾਲੀ ਜਾਣੀ ਹੁੰਦੀ ਹੈ ਨਾ, ਉਹ ਤਾਂ ਬਣਤਰ ਬਣੀ ਬਣਾਈ ਜਾਂਦੀ ਆ, ਇੱਥੇ ਟਰਾਲੀਆਂ ਬਣਾਈ ਜਾਂਦੇ, ਆਪਾਂ ਤੁਹਾਨੂੰ ਉਹ ਦਿਖਾਉਣ ਆਏ ਆ ਵੀ ਕਿਹੋ ਜਿਹਾ ਮਟੀਰੀਅਲ ਲਾਉਂਦਾ ਬਾਈ। ਕਿਉਂਕਿ ਜਿਹੜੀ ਆਪਣਾ ਟਰਾਲੀ ਬੁੱਧਵਾਰ ਤੇ ਵਿਖਾਉਣੀ ਹੁੰਦੀ ਉਹ ਤਾਂ ਬਣੀ ਬਣਾਈ ਪਈ ਹੁੰਦੀ ਆ, ਇੱਥੇ ਤੁਹਾਨੂੰ ਵੈਲਡ ਕਰਦੇ ਸਮਾਨ ਸਾਰਾ ਕੁਝ ਦਿਖਾਵਾਂਗੇ, ਕਹੇ ਜੇ ਬਾਈ ਟਾਇਰ ਪਾਉਂਦਾ, ਤੁਹਾਨੂੰ ਸਾਰਾ ਕੁਝ ਵਿਖਾਵਾਂਗੇ। ਪਹਿਲਾਂ ਤੁਹਾਡੇ ਕੋਲ ਬਾਈ ਕੋਲ ਕਿੰਨਾ ਸਮਾਨ ਪਿਆ, ਤੇ ਬਾਕੀ ਟਰਾਲੀ ਬਾਈ ਆ ਤਿਆਰ ਕਰੀ ਜਾਂਦਾ। ਇਹ ਟਰਾਲੀ ਬਾਈ ਨੇ ਬਾਹਰ ਭੇਜਣੀ ਹੋਣੀ ਜਿਹੜੀ ਤਿਆਰ ਕਰੀ ਜਾਂਦੇ ਆ। ਤੇ ਬਾਕੀ ਬਾਈ ਦੀ ਆਪਾਂ ਤੁਹਾਨੂੰ ਪਹਿਲਾਂ ਬਣਾਈਆਂ ਵੀਡੀਓ, ਤੇ ਉਸੇ ਤਰ੍ਹਾਂ ਹੀ ਬਾਈ ਆਹ ਜਿਹੜੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ, ਇਹਨੂੰ ਵੀ ਪੂਰਾ ਉਨਾ ਹੀ ਪਿਆਰ ਦਿਓ ਜਿੰਨਾ ਕਿ ਆਪਾਂ ਦੂਜੀਆਂ ਵੀਡੀਓ ਨੂੰ ਪਿਆਰ ਕਰਦੇ ਹਾਂ।
ਜਾਲੀ ਵਾਲਾ ਬੈੱਡ ਲੱਗੂ ਇਹ ਤੇ। ਤੂੜੀ ਵਾਲੀ ਟਰਾਲੀ ਤਿਆਰ ਹੋਈ ਨੇ ਸਪੈਸ਼ਲ, ਵਧੀਆ ਪੂਰੀ ਹੈਵੀ ਟਰਾਲੀ ਹੈਗੀ। ਤੇ ਸਪੈਸ਼ਲ ਆਪਾਂ ਬਾਈ ਕੋਲੇ ਪਹੁੰਚੇ ਹੈਗੇ, ਬਾਈ ਨਾਲ ਕਰਾਂਗੇ ਆਪਾਂ ਗੱਲਬਾਤ। ਤੇ ਬਾਕੀ ਬਾਈ ਦਾ ਪਤਾ ਨਾ ਤੁਹਾਨੂੰ ਸਮਾਨ ਦਿਖਾ ਦਈਏ ਵੀ ਕਿਹੋ ਜਿਹਾ ਮਟੀਰੀਅਲ ਹੈ ਵੀ ਲਾਉਂਦਾ, ਕੱਚਾ ਲਾਉਂਦਾ ਕਿੱਦਾਂ ਵੀ। ਸਾਈਡ ਤੇ ਡਾਲਾ ਖੁੱਲਦਾ ਉਹ ਸੈਂਟਰ ਚੋਂ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਬਾਈ ਕਿਹੋ ਜਿਹਾ ਕੰਮ ਕਾਰ ਕਰਦਾ ਗਾ। ਤੇ ਹੁਣ ਤੁਹਾਨੂੰ ਆਪਾਂ ਬਾਈ ਦੇ ਟਾਇਰ ਦਿਖਾਉਣੇ ਜਿਹੜੇ ਬਾਈ ਟਾਇਰ ਪਾ ਕੇ ਦਿੰਦਾ ਟਰਾਲੀਆਂ 'ਚ। ਫਿਰ ਫੇਰ ਕਰਾਂਗੇ ਆਪਾਂ ਬਾਈ ਨਾਲ ਗੱਲਬਾਤ। ਆਹ ਪਿਆ ਟੇਰਾਂ ਟਾਇਰਾਂ ਦਾ ਭੰਡਾਰ। ਬਾਈ ਕਹਿੰਦਾ ਬਗੈਰ ਦਾਗ ਟਾਇਰ। ਤੇ ਤੁਹਾਨੂੰ ਆਪਾਂ ਟਾਇਰ ਦਿਖਾਉਣੇ ਜਿਹੜੇ ਬਾਈ ਵਿੱਚ ਚਾੜਦਾ ਗਾ। ਆਹ ਤੁਸੀਂ ਟਾਇਰ ਦੇਖ ਸਕਦੇ ਹੋ ਵੀ ਬਾਕੀ ਬਗੈਰ ਦਾਗ ਤੇ ਟਾਇਰ ਹੁੰਦੇ ਹੈਗੇ, ਕੋਈ ਟੱਚ ਪੱਚ ਕਿਸੇ ਪਾਸੇ ਨਹੀਂ ਹੁੰਦਾ, ਕਿਉਂਕਿ ਬਈ ਯਾਰ ਉੱਥੇ ਤਾਂ ਟਰਾਲੀ ਦੇ ਵਿੱਚ ਫਿੱਟ ਹੁੰਦਾ ਨਾ, ਉੱਥੇ ਤਾਂ ਟਰਾਲੀ ਦੇ ਵਿੱਚ ਫਿੱਟ ਹੁੰਦਾ, ਆਪਾਂ ਅੰਦਰੋਂ ਦਿਖਾ ਨਹੀਂ ਸਕਦੇ। ਇੱਥੇ ਤੁਹਾਨੂੰ ਅੰਦਰੋਂ ਬਾਹਰੋਂ ਸਾਰਾ ਟਾਇਰ ਦਿਖਾਵਾਂਗੇ ਆਪਾਂ, ਕਿਉਂਕਿ ਬਈ ਇੱਕ ਨਾ ਬੰਦਾ ਹੁੰਦਾ ਵੀ ਚੱਲ ਘਪਲੇ ਬਾਈ ਕਰਕੇ ਚੀਜ਼ ਦੇ ਦੇਣੀ ਆ, ਤੇ ਬਾਈ ਦਾ ਪੂਰਾ ਚੰਗਾ ਕੰਮ ਹੈਗਾ। ਬਾਰਾਂ ਵੀਹ ਦੇ, ਹਜ਼ਾਰ ਵੀਹ ਦੇ ਜਿਹੜੇ ਵੀ ਤੁਸੀਂ ਟਾਇਰ ਕਹੋਗੇ ਬਾਈ ਤੁਹਾਨੂੰ ਉਹ ਟਾਇਰ ਪਾ ਕੇ ਦੇ ਦੂਗਾ। ਆਹ ਪਏ ਆ ਹਿੱਸੇ, ਟਾਟਾ ਦੇ ਹਿੱਸੇ ਆ, ਵੱਡੀਆਂ ਹੱਬਾਂ ਵਾਲੇ। ਆਹ ਸਟੀਲੀ ਹਿੱਸੇ ਨਵਾਂ ਮਾਲ ਮੰਗਾਇਆ ਇਹ?
ਹਾਂ,
ਠੀਕ ਆ। ਇਹ ਸਪੈਸ਼ਲ ਮੰਗਵਾਇਆ ਵਾ ਕਹਿ ਕੇ ਕਿ ਵੀ ਹੁਣ ਟਰਾਲੀਆਂ 'ਚ ਇਹੀ ਫਿੱਟ ਕਰਿਆ ਕਰੇਗਾ?
ਨਹੀਂ, ਵਿੱਚ ਮੰਗਦੇ ਆ ਬਾਈ, ਸਟੀਲੀ ਵੀ ਮੰਗਦੇ ਆ।
ਅੱਛਾ, ਮੰਗਦੇ ਜਿਹੜੇ ਉਹਨਾਂ ਦੇ ਪਾ ਕੇ ਦਿੰਦੇ ਹੋ। ਠੀਕ ਆ, ਸਟੀਲੀ ਹੱਬਾਂ ਵਾਲੀ। ਇਹ ਟਰਾਲੀ ਮਹਿੰਗੀ ਤਿਆਰ ਹੁੰਦੀ ਨਾ ਬਈ ਫਿਰ ਇਹ ਰੇਟ ਵੱਧ। ਇਹ ਵੀ ਇਹ ਕੇ ਕੇ ਐਸ ਦਾ,
ਟਾਟਾ ਦਾ ਮਹਿੰਗਾ ਇਹਦੇ, ਟਾਟਾ ਦਾ ਮਹਿੰਗਾ ਇਹ।
ਇਹ ਕੇ ਐਸ ਦਾ ਨਾ, ਹਾਂ ਕੇ ਐਸ ਦੇ ਮਾਰਕੇ ਵਾਲਾ ਬਈ।
ਕੇ ਐਸ ਦੇ ਮਾਰਕਿਆਂ ਦਾ ਹਿੱਸਾ ਚਾਰ ਇੰਚੀ ਡੰਡਾ।
ਹਾਂ, ਇਹ ਕੇ ਐਸ ਦੇ ਮਾਰਕੇ ਵਾਲਾ। ਹਾਂ, ਤੇ ਬਈ ਹੁਣ ਕਰਾਂਗੇ ਆਪਾਂ ਬਾਈ ਨਾਲ ਗੱਲਬਾਤ ਤੇ ਬਾਈ ਤੋਂ ਲਵਾਂਗੇ ਜਾਣਕਾਰੀ ਸਾਰੀ, ਤੇ ਬਾਈ ਤੋਂ ਐਡਰੈਸ ਵੀ ਪ੍ਰੋਪਰ ਲਵਾਂਗੇ ਹੁਣ ਆਪਾਂ ਵੀ ਕੀ ਨੇੜੇ ਆ ਪਿੰਡ ਵਰਕਸ਼ਾਪ ਦੇ ਤੇਰੇ। ਤੇ ਕਰਦੇ ਮੈਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਬਾਈ ਸੰਧੂ, ਹੋਰ ਕੀ ਹਾਲ ਆ?
ਹੋਰ ਠੀਕ ਠਾਕ ਆ ਬਾਈ?
ਵਧੀਆ ਬਾਈ,
ਤੇ ਬਾਈ ਆਪਾਂ ਤੇਰੀ ਵਰਕਸ਼ਾਪ ਤੇ ਪਹੁੰਚੇ, ਤੈਨੂੰ ਬਿਨ ਦੱਸੇ ਆਏ ਹੈਗੇ। ਬਿਨ ਦੱਸੇ ਆਉਣ ਦਾ ਆਪਣਾ ਇਹ ਮਕਸਦ ਸੀਗਾ ਤਾਂ ਕਿ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਬਾਈ ਪ੍ਰੋਪਰ ਹੀ ਕੰਮ ਕਰਦਾ ਆਪ।
ਧੰਨਵਾਦ ਬਾਈ ਤੁਹਾਡਾ, ਧੰਨਵਾਦ
ਨਹੀਂ ਕਹਿ ਦਿੰਦੇ ਨਾ ਯਾਰ ਮਿਸਤਰੀ ਟਰਾਲੀਆਂ ਆਪ ਨਹੀਂ ਤਿਆਰ ਕਰਦੇ ਹੁੰਦੇ ਤੇ ਵੀ ਕਰਵਾ ਦਿੰਦੇ ਆ ਕਹਿ ਕਹਿ ਕੇ।
ਜੀ।
ਤਾਂ ਕਰਕੇ ਵੀਰ ਆਪਾਂ ਤੁਹਾਨੂੰ ਚੁੱਪ ਚਪੀਤੇ ਆਏ ਹਾਂ ਤੁਹਾਡੇ ਕੋਲੇ ਤੇ ਤੁਹਾਡੇ ਨਾਲ ਜਾਣਕਾਰੀ ਲਵਾਂਗੇ। ਤੇ ਸਾਨੂੰ ਵੀ ਹੁਣ ਟਰਾਲੀਆਂ ਬਾਰੇ ਦੱਸੋ, ਜਿਹੜੀ ਆਪਣੇ ਕੋਲੇ ਆਹ ਰੰਗ ਵਾਲੀ ਟਰਾਲੀ ਖੜੀ ਆ, ਇਹ ਤਿਆਰ ਕਰਵਾਈ ਹੈ ਕਿਸੇ ਨੇ ਕਿ ਤੁਸੀਂ ਆਪ ਤਿਆਰ ਕਰੀ ਹੈ ਇਹ?
ਹਾਂ ਬਾਈ, ਨਹੀਂ, ਇਹ ਇਹ ਆਪ ਤਿਆਰ ਕਰੀ ਆ ਬਾਈ, ਇਹ ਮੰਡੀ ਤੇ ਜਾਣੀ ਆ ਬੁੱਧਵਾਰ ਤੇ, ਤੇ ਉਹ ਆਰਡਰ ਤੇ ਤਿਆਰ ਹੋਈ ਆ।
ਠੀਕ, ਅੱਛਾ ਮੰਡੀ, ਠੀਕ ਹੈ ਜੀ, ਠੀਕ ਹੈ, ਉਹ ਪਹਿਲੇ ਆਰਡਰ 'ਤੇ ਤਿਆਰ ਹੋਈ।
ਹਾਂਜੀ, ਇਹ ਸਰਸੇ ਜਾਣੀ ਆ ਪਿੰਡ ਉੱਥੇ ਉੱਥੇ ਜਾਣੀ ਆ।
ਸਰਸਾ ਦਿੜਬਾ, ਠੀਕ ਹੈ।
ਹਾਂਜੀ
ਤੇ ਬਈ ਜਿਹੜੀ ਆਹ ਟਰਾਲੀ ਹੈਗੀ, ਇਹਦੀ ਕੀ ਡਿਮਾਂਡ ਆ, ਕਿਹੋ ਜਿਹਾ ਮਟੀਰੀਅਲ ਲੱਗਿਆ?
ਹਾਂਜੀ। ਇਹਦੀ ਡਿਮਾਂਡ ਹੈਗੀ ਹੈ ਬਾਈ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ।
ਹਾਂਜੀ, ਪੰਦਰਾਂ ਕੁਆਂਟਲ weight ਆ ਇਹਦਾ ਸਹੀ ਜਮਾ। ਆਪਾਂ ਉੱਨੀ ਕੁਆਂਟਲ ਨਹੀਂ ਕਹਿੰਦੇ, ਸੋਲਾਂ ਨਹੀਂ ਕਹਿੰਦੇ, ਸਹੀ ਪੰਦਰਾਂ ਕੁਆਂਟਲ weight ਹੈ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਟਾਟਾ ਦਾ ਹਿੱਸਾ ਲੱਗਿਆ, ਟਾਇਰ ਬੇਦਾਗ ਹੋਣਗੇ ਬਾਰਾਂ ਵੀਹ 'ਚ।
ਹਾਂ ਬਈ, ਟਾਇਰ ਤਾਂ ਬਾਕੀ ਤੁਹਾਨੂੰ ਆਪਾਂ ਦਿਖਾ ਵੀ ਦਿੱਤੇ।
ਹਾਂਜੀ, ਅਤੇ ਦਸ ਬਾਰਾਂ ਦੀ ਚਾਦਰ ਹੈ ਇਹਦੇ।
ਦਸ ਬਾਰਾਂ ਦੀ ਚਾਦਰ ਆ।
ਹਾਂਜੀ
ਬਾਕੀ ਟਰਾਲੀਆਂ ਵੀ ਤੁਸੀਂ ਬਾਈ ਦੀਆਂ ਦੇਖਦੇ ਹੀ ਰਹਿੰਦੇ ਹੋ। ਤੇ ਜਿਹੜੀ ਆਹ ਟਰਾਲੀ ਆ ਬਾਈ,
ਹਾਂਜੀ, ਇਹ ਆਰਡਰ 'ਤੇ ਤਿਆਰ ਕਰਵਾਈ ਹੈ।
ਇਹ ਆਰਡਰ 'ਤੇ ਤਿਆਰ ਹੋਈ ਸੀ।
ਇਹ ਪੰਦਰਾਂ ਕੁਆਂਟਲ ਵਾਲੀ ਇਹ ਹੈ।
ਅੱਛਾ, ਪੰਦਰਾਂ ਕੁਇੰਟਲ ਲਈ ਇਹ ਆ, ਪਰ ਆਰਡਰ 'ਤੇ ਤਿਆਰ ਹੋਈ ਆ।
ਹਾਂਜੀ,
ਇਹ 'ਚ ਕੀ ਬਦਲਾਅ ਕਰਿਆ ਕਿ ਸੇਮ ਹੀ ਚੀਜ਼ ਹੈਗੀ?
ਨਹੀਂ, ਇਹ ਸੇਮ ਚੀਜ਼ ਹੀ ਹੈਗੀ।
ਇਹ ਸੇਮ ਚੀਜ਼ ਹੀ ਆ ਗਈ।
ਹਾਂਜੀ,
ਠੀਕ ਆ। ਜਾਲੀ ਵਾਲੀ ਇਹਦੇ ਲੱਗੇ ਹੋਈ, ਜਾਲੀ ਵਾਲੇ ਬੈੱਡ। ਤੇ ਇਹ ਰੰਗ ਆਪੇ ਕਰਾਉਣਗੇ ਆਪਦੀ ਮਰਜ਼ੀ ਨਾਲ?
ਨਹੀਂ, ਕਰਾ ਕੇ ਦੇਣਾ ਬਾਈ।
ਅੱਛਾ, ਰੰਗ ਕਰਾ ਕੇ ਦੇਣਾ ਵੀ।
ਹਾਂਜੀ, ਇਹ ਤਿੰਨ ਟਰਾਲੀਆਂ ਦੇਣੀਆਂ ਬਾਈ ਇਕੱਠੀਆਂ।
ਠੀਕ ਆ, ਇੱਕ ਪਿੰਡ ਹੀ ਜਾਣੀਆਂ ਨੇ।
ਉੱਧਰ ਤਿਆਰ ਹੋਈ ਜਾਂਦੀ। ਹਾਂਜੀ, ਇੱਕ ਉੱਧਰ ਤਿਆਰ ਹੋਈ ਜਾਂਦੀ ਹੈ।
ਠੀਕ ਆ। ਤੇ ਇਹਦੇ ਉੱਤੇ ਰੰਗ ਟਰੈਕਟਰ ਨਾਲ ਦਾ ਕਰਾਊ ਅਗਲਾ ਕਿ ਵੀ ਜੋ ਮਰਜ਼ੀ ਕਰਦੇ ਹੋ ਤੁਸੀਂ?
ਨਹੀਂ, ਉਹ ਲਿਖਿਆ ਕੇ ਗਏ ਬਈ ਰੰਗ ਇੱਥੇ ਵਾਈਟ ਵਾਈਟ ਹੀ ਕਰਨਾ ਇਹਨੂੰ।
ਠੀਕ ਠੀਕ ਆ।
ਹਾਂਜੀ,
ਤੇ ਆਹ ਟਰਾਲੀਆਂ ਦੋਨੇ ਮੰਡੀ ਵਾਲੀਆਂ ਨੇ, ਇਹ ਵਿਕੀਆਂ ਕਿ?
ਇਹ ਮੰਡੀ ਵਾਲੀ ਹੈ ਬਾਈ। ਉਹ ਉਹ ਵਿਕ ਗਈ ਬਾਈ।
ਅੱਛਾ, ਆਹ ਵਿਕ ਗਈ।
ਹਾਂ, ਉਹ ਭੂ ਉਹ ਭੂੰਦੜ ਦੇ ਬੰਦਿਆਂ ਨੇ ਲੈਤੀ ਆ।
ਇਹ ਭੂੰਦੜ ਨੇ ਬੰਦੇ ਨੇ, ਪੰਜਾਬ 'ਚ ਹੀ ਆ ਤਾਂ ਆਪਣੇ, ਹੈ ਨਾ?
ਹਾਂਜੀ ਹਾਂਜੀ, ਆਹ ਸਾਡੇ ਲਵੇ ਹੀ ਇੱਥੇ।
ਠੀਕ ਠੀਕ ਆ ਬਾਈ ਜੀ। ਤੇ ਆਹ ਟਰਾਲੀ ਜਿਹੜੀ, ਇਹਦੀ ਕੀ ਡਿਮਾਂਡ ਹੈਗੀ?
ਇਹਦੀ ਬਾਈ ਇੱਕ ਲੱਖ ਅਠੱਤੀ ਹਜ਼ਾਰ ਰੁਪਈਆ ਰੇਟ ਆ ਇਹਦਾ, ਚੌਦਾਂ ਕੁਆਂਟਲ weight ਆ ਇਹਦਾ।
ਇਹਦਾ ਵੇਟ ਘੱਟ ਗਿਆ।
ਇਹਦੇ ਮੰਨ ਲਓ ਵੀ ਅੱਠ ਨੜੇ ਹਿੱਸੇ 'ਚ ਆ ਗਈ ਇਹ।
ਅੱਛਾ, ਅੱਠ ਅੱਠ ਨਫੇ ਚ।
ਹਾਂ
ਤੇ ਬਈ ਜਿਹੜੇ ਤੁਸੀਂ ਬਾਰਾਂ ਵਾਲੇ ਟਾਇਰ ਪਾਉਣੇ ਹੈਗੇ,
ਹਾਂਜੀ,
ਇਹਦਾ ਕੀ ਕਾਰਨ, ਕਿਉਂ ਪਾਉਣੇ, ਕਿਵੇਂ, ਕੀ ਵਜ੍ਹਾ ਹੈਗੀ?
ਇਹ ਬਾਈ ਇੱਕ ਤਾਂ ਸਸਤੇ ਬਣ ਜਾਂਦੇ ਆ।
ਠੀਕ ਆ,
ਇਹ ਬੇਦਾਗ ਪਾ ਦਿੰਦੇ ਹਾਂ ਅਸੀਂ, ਜੇ ਹਜ਼ਾਰ ਵੀਹ ਦੇ ਪਾਵਾਂਗੇ ਤਾਂ ਬਾਰਾਂ ਤੇਰਾਂ ਹਜ਼ਾਰ ਦੇ ਕੱਟਾਂ ਵਾਲੇ ਆਉਂਦੇ ਆ।
ਹਾਂ, ਠੀਕ ਆ,
ਬਾਕੀ ਇਹ ਕੰਮ ਦਿੰਦੇ ਆ।
ਠੀਕ ਆ,
ਸੱਤ ਹਜ਼ਾਰ ਦੇ ਅਸੀਂ ਲਾ ਵੀ ਲੈਂਦੇ ਹਾਂ ਜੇ ਕਿਸੇ ਦੇ ਨਾਂ ਫਿੱਟ ਹੋਣ, ਅਤੇ ਜੇ ਰੱਖਣੇ ਤਾਂ ਅਗਲਾ ਖੁਲਵਾ ਕੇ ਵੀ ਦੇ ਸਕਦਾ, ਬੇਦਾਗ ਟਾਇਰ ਹੋਣਗੇ।
ਠੀਕ ਆ, ਠੀਕ ਆ, ਠੀਕ ਆ। ਤੇ ਜੇ ਜੇ ਕਿਸੇ ਨੇ ਹਜ਼ਾਰ ਵੀਹ ਦੇ ਮੰਨ ਲਾ ਟਾਇਰ ਕਹਿ ਕੇ ਤੁਹਾਨੂੰ ਕਿਹਾ।
ਹਾਂ, ਉਹ ਉਹ ਅਸੀਂ ਲਾ ਵੀ ਲੈਂਦੇ ਹਾਂ ਆਪਦੇ, ਜੇ ਆਪਦੇ ਲੈ ਕੇ ਆਉਣੇ ਆ ਆਪਦੇ ਲਿਆਉਣ, ਨਹੀਂ ਅਸੀਂ ਲੈ ਕੇ ਪਾ ਦਿੰਦੇ ਇੱਥੋਂ।
ਠੀਕ ਆ ਬਾਈ,
ਉਹ ਡਿਮਾਂਡ ਅਨੁਸਾਰ ਹੈ।
ਠੀਕ ਆ ਬਾਈ। ਬਾਕੀ ਜਿਵੇਂ ਅਗਲਾ ਜਿਹੇ ਜੀ ਕਹੂਗਾ ਟਰਾਲੀ ਉਹੀ ਜਿਹੀ ਤਿਆਰ ਕਰੋਗੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਉਹ ਟਰਾਲੀ ਤਿਆਰ ਹੋਈ ਜਾਂਦੀ ਉਹਦੇ ਬਾਰੇ ਸਾਨੂੰ ਦੱਸੋ ਮਾੜਾ ਜਿਹਾ ਵੀ ਉਹ 'ਚ ਕੀ ਸਪੈਸ਼ਲ ਕਰਿਆ, ਕਿੰਨਾ ਵੇਟ ਦੀ ਹੋਊ ਤਿਆਰ ਉਹ।
ਚਲੋ,
ਆਹ ਟਰਾਲੀ ਬਾਰੇ ਦੱਸੋ ਜਿਹੜੀ ਤਿਆਰ ਕਰੀ ਜਾਂਦੇ ਤੁਸੀਂ।
ਇਹ ਵੀ ਬਾਈ ਉੱਥੇ ਜਾਣੀ ਆ ਸਰਸੇ, ਤਿੰਨ ਟਰਾਲੀਆਂ ਦੇਣੀਆਂ ਇਹ, ਦੋ ਟਰਾਲੀਆਂ।
ਠੀਕ ਆ। ਇਹਦੀ ਬਣਤਰ ਦਾ ਹੀ ਫਰਕ ਆ ਨਾ ਦੂਜੀਆਂ ਟਰਾਲੀਆਂ ਨਾਲੋਂ?
ਹਾਂਜੀ ਹਾਂਜੀ, ਇਹ ਸਪੈਸ਼ਲੀ ਸਾਡਾ ਮਾਡਲ ਹੈ, ਇੱਕ ਇਹੀ ਤਿਆਰ ਕਰਦੇ ਹਾਂ ਅਸੀਂ ਤਾਂ ਵੱਧ ਤਾਂ ਇਹ ਸਾਈਜ਼ ਨਾਲ ਇਹੀ ਤਿਆਰ ਹੁੰਦਾ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਜਿਵੇਂ ਇਹ 'ਚ ਪੌੜੀ ਲਾ ਕੇ ਦਿੰਦੇ ਹੋ ਨਾ ਸਾਈਡ 'ਤੇ।
ਹਾਂਜੀ ਹਾਂਜੀ, ਇੱਧਰ ਪੌੜੀ ਆ ਗਈ, ਅੱਗੇ ਵੀ ਪੌੜੀ ਆ ਗਈ, ਇਹਦੇ ਅੰਡਰਲੌਕ ਪਾਈਪ ਆ ਗਈ, ਅੱਸੀ ਗੱਟ ਆ ਗਿਆ, ਟੂਲ ਥੱਲੇ ਆ ਗਿਆ ਜੀ।
ਠੀਕ ਆ ਬਾਈ ਜੀ। ਹਾਂਜੀ, ਠੀਕ ਆ ਬਾਈ। ਅੱਛਾ, ਟੂਲ ਆਹ ਲਾਤਾ।
ਹਾਂਜੀ, ਅਤੇ ਬਾਕੀ ਇਹਦੇ ਪੰਪ ਨੂੰ ਸਪੋਰਟਾਂ ਡਬਲ ਹੀ ਹੁੰਦੀਆਂ।
ਠੀਕ ਆ, ਠੀਕ ਆ। ਇਹ ਸਪੈਸ਼ਲ ਜਿਹੜੀ ਤਿਆਰ ਕਰਦੇ ਹੋ ਉਹ ਟਰਾਲੀ ਆ ਨਾ?
ਬਾਕੀ ਲੇਜ਼ਰ ਕਟਿੰਗ ਵਾਲੇ ਪੀਸ ਆ ਗਏ ਇਹਦੇ ਵਿੱਚ, ਜਿਹੜਾ ਤੇ ਘੋੜੇ ਘਾੜੇ ਜਿਹੇ ਲੱਗਣਗੇ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ, ਅਤੇ ਬਾਕੀ ਡਾਲਾ ਦੋ ਫਾੜ ਆ ਗਿਆ, ਗਰਾਰੀ ਲੋਕ ਵਾਲਾ ਆ ਗਿਆ, ਅਤੇ ਬਾਕੀ ਉਹ ਪੂਰਾ ਹੈਵੀ ਲੱਗਦਾ ਸਾਡਾ, ਇਹ ਪਲੱਸ ਹੁੰਦਿਆ ਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ।
ਇਹ ਕਿੰਨੇ weight 'ਚ ਤਿਆਰ ਹੋ ਜੂਗੀ?
ਇਹਦਾ weight ਹੋ ਜੂ ਬਾਈ ਸੋਲਾਂ ਕੁਇੰਟਲ।
ਸੋਲਾਂ ਕੁਇੰਟਲ weight ਹੋ ਜੂਗਾ।
ਹਾਂਜੀ।
ਠੀਕ। ਜੇ ਇਦੋਂ ਜ਼ਿਆਦਾ ਉੱਚਾ weight ਦੀ ਕਰਾਉਣੀ ਹੋਵੇ?
ਕਿੰਨਾ ਮਰਜ਼ੀ ਬਾਈ ਡਿਮਾਂਡ ਅਨੁਸਾਰ ਕਰ ਦਿੰਦੇ ਅਸੀਂ।
ਠੀਕ ਆ।
ਉਹ ਕਿੰਨਾ ਮਰਜ਼ੀ ਕਰਵਾ ਲਿਆ ਅਗਲਾ।
ਠੀਕ ਆ ਬਾਈ। ਹੁਣ ਤਾਂ ਸਵਾ ਦੋ ਹੀ ਚੱਲਦੀ ਆ ਨਾ ਬਾੜ?
ਹਾਂਜੀ ਹਾਂਜੀ, ਸਵਾ ਦੋ ਵੱਧ।
ਠੀਕ ਆ।
ਆ ਸਾਨੂੰ ਅੱਠ ਅੱਠ ਸਾਲ ਹੋ ਗਏ ਬਾਈ ਕੰਮ ਕਰਦਿਆਂ ਨੂੰ, ਸਵਾ ਦੋ ਹੀ ਬਣਾਈ ਆ ਅਸੀਂ ਜਿੰਨੀ ਬਣਾਈ ਆ ਟਰਾਲੀ।
ਠੀਕ ਆ ਬਾਈ।
ਦੋ ਫੁੱਟੀ ਕੋਈ ਤੂੜੀ ਵਾਲਾ ਹੀ ਮੰਗਦਾ।
ਦੋ ਫੁੱਟੀ ਤੂੜੀ ਵਾਲਾ, ਠੀਕ।
ਹਾਂ, ਇਹ ਵੀ ਤੂੜੀ ਵਾਸਤੇ ਜਾਣੀਆਂ ਜਾਲੀ ਲਾ ਕੇ।
ਤੇ ਬ ਠੀਕ ਆ। ਤੇ ਚੌੜੀ ਦਾ ਕੋਈ ਫਰਕ ਪੈਂਦਾ ਟਰਾਲੀ ਦਾ ਵਿੱਚੋਂ ਤੋਂ?
ਨਹੀਂ ਬਾਈ, ਆਮ ਚੱਲਦੀ ਆ ਟਰਾਲੀ ਗਿਆਰਾਂ ਛੇ ਸਵਾ ਦੋ ਵਾਲੀ ਵੱਧ, ਉਹੀ ਬਣੀ ਜਾਂਦੀਆਂ, ਉਹੀ ਨਹੀਂ ਪੂਰੀਆਂ ਹੁੰਦੀਆਂ ਸਾਥੋਂ।
ਠੀਕ ਹੈ ਜੀ। ਠੀਕ ਆ।
ਬਣਦੀ ਮਗਰੋਂ ਪਹਿਲਾਂ ਵਿਕ ਜਾਂਦੀ ਆ।
ਠੀਕ ਹੈ ਬਈ, ਚੰਗੀ ਚੀਜ਼ ਤਾਂ ਵਿਕਣੀ ਹੈ ਬਈ, ਜੋ ਚੰਗਾ ਮਟੀਰੀਅਲ ਲਾ ਕੇ ਤੁਸੀਂ ਤਿਆਰ ਕਰਦੇ ਹੋ ਤੇ ਚੰਗੀ ਚੀਜ਼ ਤਾਂ ਫਿਰ ਵਿਕਣੀ ਹੈ, ਚੰਗੀ ਚੀਜ਼ ਤਾਂ ਖੜਦੀ ਨਹੀਂ ਹੁੰਦੀ।
ਬਾਕੀ ਆਪਣੀ ਜਿੱਥੇ ਟਰਾਲੀ ਗਈ ਆ ਬਾਈ, ਪੰਜ ਚਾਰ ਟਰਾਲੀਆਂ ਲੈ ਕੇ ਜਾਂਦੀ ਆ ਹੋਰ।
ਠੀਕ ਆ।
ਹਾਂਜੀ।
ਤੇ ਹੁਣ ਕੋਈ ਹੋਰ ਵੀ ਆਰਡਰ ਆਏ ਪਏ ਤੁਹਾਡੇ ਕੋਲ ਹਜੇ?
ਆਰਡਰ ਬਾਈ ਤੀਜੇ ਮਹੀਨੇ ਦੀ ਪੰਦਰਾਂ ਤਰੀਕ ਤੱਕ ਬੁੱਕ ਆ ਸੀ।
ਠੀਕ ਆ।
ਸੋਨੀਪਤ ਬਾਈ ਇੱਕ ਟਰਾਲੀ ਗਈ ਸੀ ਕੱਲ੍ਹ, ਅੱਠਵੀਂ ਟਰਾਲੀ ਲੈ ਗਿਆ ਉਹ।
ਉਹੀ ਇੱਕ ਹੀ ਬੰਦੇ ਪਿੰਡ 'ਚ?
ਹਾਂਜੀ, ਉੱਥੇ ਪਿੰਡ 'ਚ ਹੀ ਸੀ।
ਠੀਕ ਆ ਜੀ। ਤੇ ਕੋਈ ਹੋਰ ਟਰਾਲੀਆਂ ਬਾਰੇ ਸਾਨੂੰ ਦੱਸੋ ਕੋਈ, ਜਿੱਦਾਂ ਕਿ ਤੁਸੀਂ ਬਣਤਰ ਕੋਈ ਤਿਆਰ ਕਰਦੇ ਹੋ ਕੋਈ ਹੋਰ, ਜਿਵੇਂ ਮੰਨ ਕੇ ਚੱਲੋ ਹੁਣ ਜਿਵੇਂ ਤੁਸੀਂ ਬਾਰਾਂ ਵੀਹ ਦੇ ਟਾਇਰ ਪਾ ਕੇ ਦੇ ਦਿੰਦੇ ਹੋ, ਕਈ ਵਾਰੀ ਕਿਸੇ ਦੀ ਇੱਛਾ ਹੁੰਦੀ ਹੈ ਵੀ ਟਾਇਰ ਆਪਾਂ ਛੋਟੇ ਪਾਉਣੇ, ਜਿਵੇਂ ਨੌ ਨੌ ਦੇ ਟਾਇਰਾਂ ਵਾਲੇ ਉਹਦੀ ਡਬਲ ਟਾਇਰੀ ਕਰਦੇ ਨੇ, ਉਸ ਲੋਟ 'ਤੇ ਕੋਈ ਤਿਆਰ ਕਰਾਉਣੀ ਹੋਵੇ ਕਿਸੇ ਨੂੰ ਕਰ ਦੇਣਗੇ?
ਆਪਣੇ ਕੋਲੇ ਬਾਈ ਕਿਹੋ ਜਿਹੀ ਮਰਜ਼ੀ ਟਰਾਲੀ ਤਿਆਰ ਕਰਵਾ ਲਓ। ਹਾਂਜੀ ਬਾਈ, ਕਿਹੋ ਜਿਹੀ ਮਰਜ਼ੀ ਮੰਗ ਲੈ ਚੀਜ਼, ਉਹੋ ਜਿਹੀ ਦੇਣੀ ਪੈਂਦੀ ਹੈ ਫਿਰ ਗਾਹਕ ਨੂੰ ਤਾਂ।
ਠੀਕ, ਉਹ ਤਾਂ ਦੇਣੀ ਪਊਗੀ ਵੀ ਜੇ ਕਿਸੇ ਨੇ ਅੱਛਾ ਕਹਿ ਤਾ ਵੀ ਸਾਨੂੰ ਵੀ ਤਿਆਰ ਕਰਕੇ ਕਰਕੇ ਦੇ ਦੋਗੇ ਤਿਆਰ?
ਹਾਂਜੀ, ਇਹੀ ਕੰਮ ਆਪਣਾ ਹੋਣਾ।
ਠੀਕ ਆ।
ਹਾਂ ਹਾਂ।
ਤੇ ਬਾਕੀ ਹੁਣ ਤੁਹਾਡਾ ਸੀਜ਼ਨ ਆਇਆ ਪਿਆ ਟਰਾਲੀਆਂ ਦਾ, ਹੁਣ ਤੋਂ ਹੀ ਖਿੱਚ ਹੋਣੀ ਹੈ ਨਾ ਮੂਹਰੇ, ਤੂੜੀ ਦਾ ਸੀਜ਼ਨ ਆਉਣ ਵਾਲਾ, ਵਿਸਾਖੀ ਨੇੜੇ ਆਉਂਦੀ ਜਾਂਦੀ ਆ।
ਹਾਂਜੀ ਹਾਂਜੀ ਦੱਸੀ ਜਾਂਦਾ ਬਾਈ ਕਿ ਅਸੀਂ ਬੁੱਕ ਆ ਤੀਜੇ ਮਹੀਨੇ ਦੀ ਪੰਦਰਾਂ ਤਰੀਕ ਤੱਕ, ਉਧਰ ਨੂੰ ਫੇਰ ਹੋਰ ਆ ਜਾਂਦੀ, ਇੱਕ ਰੋ ਅੱਧੀ ਰੋਜ਼ ਆ ਜਾਂਦੀ ਟਰਾਲੀ।
ਠੀਕ ਆ ਬਾਈ ਜੀ। ਤੇ ਬਾਈ ਇੱਕ ਵੀ ਤੁਸੀਂ ਐਡਰੈਸ ਦੱਸ ਦਿਓ, ਬਾਕੀ ਮੈਂ ਕਿਹੜਾ ਪ੍ਰੋਪਰ ਦਿਖਾ ਵੀ ਦਊਂਗਾ ਵੀ ਜਿਹੜੇ ਪਾਸੇ ਆਪਣਾ ਇਹ ਵੀ ਆਹ ਸਾਹਮਣੇ ਵਿਸ਼ਵਕਰਮਾ, ਇਹ ਕਿਹੜੇ ਪਾਸੇ ਰੋਡ ਆਉਂਦਾ ਜਿਹੜਾ ਇਹ?
ਇਹ ਬਾਈ ਰਾਮਪੁਰਾ ਰੋਡ ਪੈ ਜਾਂਦਾ, ਤਲਵੰਡੀ ਤੋਂ ਰਾਮਪੁਰਾ ਰੋਡ।
ਇਹ ਦੋ ਪਾਸੋਂ ਸੜਕਾਂ ਆ ਜਾਂਦੀਆਂ ਨਾ, ਇੱਕ ਤਾਂ ਥੋੜਾ ਫੌਜੀ ਚੌਂਕ ਵੱਜਦਾ, ਉਹਦਾ ਪਿੱਛੇ ਰਹਿ ਗਿਆ
ਹਾਂਜੀ ਹਾਂਜੀ ਹਾਂਜੀ, ਇਹ ਪਿੰਡ ਨੂੰ ਪੰਜ ਸੜਕਾਂ ਪੈਂਦੀਆਂ ਸਾਡੇ ਨੂੰ।
ਅਮ ਤੋਂ ਮੌੜ ਰਾਮਪੁਰ ਵਾਲੀ ਸੜਕ ਤੋਂ,
ਮੋ- ਮੋੜ ਤੋਂ ਪੈਂਦੀਆਂ ਦੋ ਸੜਕਾਂ, ਤਿੰਨ ਸੜਕਾਂ ਮੋੜ ਤੋਂ ਆ ਗਈਆਂ ਜੀ।
ਮੌੜ ਤੋਂ। ਠੀਕ ਹੈ ਜੀ।
ਇੱਕ ਇਹ ਆ ਗਈ, ਉਹ ਆ ਗਈ, ਉਹ ਆ ਗਈ, ਅਤੇ ਤਿੰਨ ਸੜਕਾਂ ਇੱਧਰੋਂ ਪੈਂਦੀਆਂ, ਛੇ ਸੜਕਾਂ ਪੈਂਦੀਆਂ।
ਠੀਕ ਹੈ ਜੀ। ਠੀਕ ਆ। ਤੇ ਤੁਹਾਡਾ ਪਿੰਡ 'ਚ ਨਾਂ ਜਗਰੂਪ ਸਿੰਘ ਹੈ ਕਿ ਪਿੰਡ 'ਚ ਨਾਂ ਕੋਈ ਹੋਰ ਚੱਲਦਾ?
ਪਿੰਡ ਬਾਈ ਰਾਮਨਗਰ ਆਪਣਾ ਮੋੜ ਮੰਡੀ ਦੇ ਨਾਲ ਲੱਗਦਾ ਇਹ।
ਹਾਂਜੀ।
ਇੱਧਰੋਂ ਬਠਿੰਡਾ ਰਾਮਪੁਰਾ ਰੋਡ, ਬਠਿੰਡਾ ਤੋਂ ਮਾਨਸਾ ਰੋਡ 'ਤੇ ਆ ਜਾਂਦਾ, ਤਲਵੰਡੀ ਤੋਂ ਰਾਮਪੁਰਾ ਰੋਡ 'ਤੇ ਆ ਜਾਂਦਾ।
ਤੇ ਠੀਕ ਹੈ ਜੀ। ਤੇ ਜੇ ਕੋਈ ਕਈ ਵਾਰੀ ਕਿਸੇ ਨੇ ਪੁੱਛ ਕੇ ਆਉਣਾ ਹੁੰਦਾ ਤਾਂ ਤੁਹਾਡਾ ਨਾਂ ਜਗਰੂਪ ਸਿੰਘ ਲੈ ਕੇ ਆਉਂਦਾ ਕਿ ਹੋਰ ਵੀ ਕੋਈ ਨਾਂ ਚੱਲਦਾ ਤੁਹਾਡਾ ਪਿੰਡ 'ਚ?
ਨਹੀਂ ਬਾਈ, ਜਗਰੂਪ ਸਿੰਘ ਮੇਰਾ ਨਾਂ ਹੈ, ਵਰਕਸ਼ਾਪ ਆ ਕੀ ਹੈ ਆਪਣੀ ਪੰਜਾਬ ਐਗਰੀ ਵਰਕਸ।
ਠੀਕ ਆ ਬਾਈ ਜੀ। ਕਿਉਂਕਿ ਬਈ ਕਈ ਵਾਰੀ ਕਿਸੇ ਨੇ ਐਡਰੈਸ ਪੁੱਛ ਕੇ ਆਉਣਾ ਹੁੰਦਾ ਬੰਦਿਆਂ ਨੂੰ, ਪਿੰਡ 'ਚ ਕੋਈ ਨਾਂ ਹੋਰ ਚੱਲਦੇ ਹੁੰਦੇ, ਆਪਾਂ ਨਾਂ ਤੁਹਾਡਾ ਜਗਰੂਪ ਲੈ ਦਈਏ।
ਨਹੀਂ ਨਹੀਂ ਬਾਈ, ਜਗਰੂਪ ਹੀ ਚੱਲਦਾ ਜਾਂ ਕਾਕਾ ਛੋਟੇ ਭਰਾ ਭਰਾ ਦਾ ਨਾਂ।
ਠੀਕ ਆ।
ਹਾਂਜੀ।
ਕਾਕਾ ਇਹਦੇ ਛੋਟੇ ਭਾਈ ਦਾ। ਤੇ ਤੁਹਾਡਾ ਇੱਕ ਵਾਰੀ ਨੰਬਰ ਬੋਲ ਦਿਓ ਬਾਈ।
ਨੰਬਰ ਆਪਣਾ ਹੈਗਾ ਬਾਈ ਪਚਾਸੀ ਪੰਜ ਸੌ ਅਠਾਹਠ ਨੱਬੇ ਜ਼ੀਰੋ ਅਠਾਹਠ।
ਪਚਾਸੀ ਪੰਜ ਸੌ ਅਠਾਹਠ।
ਪੰਜ ਸੌ ਅਠਾਹਠ। ਨੱਬੇ ਜ਼ੀਰੋ ਅਠਾਹਠ।
ਨੱਬੇ ਜ਼ੀਰੋ ਅਠਾਹਠ ਇਹ ਬਾਈ ਦਾ ਮੋਬਾਈਲ ਨੰਬਰ ਆ। ਬਾਈ ਨਾਲ ਤੁਸੀਂ ਸੰਪਰਕ ਕਰਕੇ ਬਈ ਬਾਕੀ ਫੋਨ ਕਰਕੇ ਆਇਓ, ਕਿਉਂਕਿ ਬਾਈ ਕੋਲੇ ਨਾ ਕੰਮ ਬਹੁਤ ਆ। ਕਿਉਂਕਿ ਤੁਸੀਂ ਕਈ ਵਾਰੀ ਆ ਜਾਓ ਤੇ ਮੌਕੇ ਤੇ ਕਹਿੰਦਾ ਵੀ ਸਾਨੂੰ ਹੁਣੀ ਟਰਾਲੀ ਚਾਹੀਦੀ ਆ, ਤਾਂ ਫਿਰ ਟਾਈਮ ਲੱਗ ਜੂ ਇਹ ਬਣਾਉਣ ਤੇ। ਇਹ ਬਾਈ ਨੇ ਕਿਹਾ ਗਾ ਤੇ ਇਹ ਬੇਨਤੀ ਪ੍ਰਵਾਨ ਕਰਨੀ। ਤੇ ਬਾਕੀ ਬਈ ਜਿਵੇਂ ਆਪਾਂ ਨੇ ਪਹਿਲੀਆਂ ਵੀਡੀਓ ਨੂੰ ਪਿਆਰ ਕੀਤਾ ਨਾ, ਉਸ ਲੁੱਟ ਕਰਿਓ ਆਹ ਵੀਡੀਓ ਨੂੰ। ਤੁਹਾਡੇ ਬਾਰੇ ਸਪੈਸ਼ਲ ਆਇਆ ਮੈਂ ਵੀਡੀਓ ਬਣਾਉਣ, ਤੇ ਬਾਈ ਨੂੰ ਤਾਂ ਆਪਾਂ ਦੱਸਿਆ ਵੀ ਨਹੀਂ ਸੀਗਾ। ਬਾਈ ਨੂੰ ਤਾਂ ਵਰਕਸ਼ਾਪ 'ਚ ਆ ਕੇ ਪਤਾ ਲੱਗਿਆ ਵੀ ਮੇਰੇ ਕੋਲ ਵੀਡੀਓ ਬਣਾਉਣ ਬੰਦਾ ਆ ਗਿਆ। ਓਕੇ ਬਾਈ, ਧੰਨਵਾਦ ਜੀ ਸਾਨੂੰ ਟਾਈਮ ਦਿੱਤਾ, ਕਿਉਂਕਿ ਤੁਹਾਡੇ ਕੋਲ ਵੀ ਖਿੱਚਦਾ ਟਾਈਮ ਹੈਗਾ।
ਧੰਨਵਾਦ ਬਾਈ ਤੁਹਾਨੂੰ ਜੀ।
ਓਕੇ ਬਾਈ ਜੀ, ਧੰਨਵਾਦ ਜਿਹੜਾ ਸਾਨੂੰ ਇੰਨਾ ਟਾਈਮ ਦੇ ਕੇ ਤੇ ਸਾਡੇ ਨਾਲ ਗੱਲਬਾਤ ਕੀਤੀ ਤੁਸੀਂ।